ਹਾਲੇਲੂਇਆ। ਹਾਲੇਲੂਇਆ। ਉਹ ਮਹੀਨਾ ਚੜ੍ਹਿਆ ਆਇਆ, ਖੁਸ਼ੀਆਂ ਖੇੜੇ ਲੈ ਆਇਆ। ਆਜੋ ਕੁੜੀਓ, ਆਜੋ ਭੈਣੋ, ਨੱਚ ਨੱਚ ਜਸ਼ਨ ਮਨਾਉਣੇ ਜੀ, ਅੱਜ ਦਿਨ ਕ੍ਰਿਸਮਸ ਦਾ। ਅਸਾਂ ਰਲ ਮਿਲ ਭੰਗੜੇ ਪਾਉਣੇ ਕ੍ਰਿਸਮਸ ਦਾ। ਅਸਾਂ ਰਲ ਮਿਲ ਭੰਗੜੇ ਪਾਉਣੇ ਜੀ, ਅੱਜ ਦਿਨ ਕ੍ਰਿਸਮਸ ਦਾ। ਅਸਾਂ ਰਲ ਮਿਲ ਭੰਗੜੇ ਪਾਉਣੇ ਜੀ, ਅੱਜ ਦਿਨ ਕ੍ਰਿਸਮਸ ਦਾ।
ਜੇ ਅਸੀਂ ਬੈਠ ਬੈਠ ਕੇ ਧੰਨਵਾਦ ਕਰਦੇ ਜਾਈਏ ਨਾ ਗੁਰੂਆਂ ਦਾ, ਤਾਂ ਮੈਨੂੰ ਲੱਗਦਾ ਇਨਸਾਨ ਖਤਮ ਹੋ ਜਾਊਗਾ। ਸੋ ਜਦੋਂ ਹਾਲੇਲੂਇਆ ਬੋਲਣ ਦਾ ਮੌਕਾ ਮਿਲੇ, ਪਰਮੇਸ਼ਰ ਦੀ ਮਹਿਮਾ ਕਰਨਾ। ਸਾਰੇ ਜਣੇ ਬੋਲੋ, ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਕੀ। ਸੋ ਇੱਕ ਹੋਰ ਭਜਨ ਬੋਲਾਂਗੇ, ਉਸ ਤੋਂ ਬਾਅਦ ਸਿਸਟਰ ਕਿਰਨ ਤੇ ਪੂਜਾ ਪਰਮੇਸ਼ਰ ਦੀ ਮਹਿਮਾ ਲਈ ਸੌਂਗ ਬੋਲਣਗੇ।
ਹਾਲੇਲੂਇਆ। ਵੇਖੋ ਜੀ, ਵੇਖੋ ਜੀ, ਵੱਜੀ ਆਏ ਸ਼ਹਿਨਾਈ। ਵੇਖੋ ਜੀ, ਵੇਖੋ, ਜੋ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ। ਯਿਸੂ ਖੁਸ਼ੀਆਂ ਲੈ ਕੇ ਆਇਆ, ਡੇਰਾ ਧਰਤੀ ਦੇ ਵਿੱਚ ਆਇਆ। ਯਿਸੂ ਖੁਸ਼ੀਆਂ ਲੈ ਕੇ ਡੇਰਾ ਧਰਤੀ ਦੇ ਵਿੱਚ ਆਇਆ। ਰੱਬ ਨੇ ਚੰਗਾ ਕਰਮ ਕਮਾਇਆ, ਹਾਏ ਤੇ ਢੋਲ ਨਗਾਰੇ ਜੀ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ। ਦੁਨੀਆ ਭਰ ਵਿੱਚ ਯਿਸੂ ਨਾਮ ਦੀਆਂ ਖੁਸ਼ੀਆਂ ਲੋਕ ਮਨਾਉਂਦੇ। ਦੁਨੀਆ ਭਰ ਵਿੱਚ ਯਿਸੂ ਨਾਮ ਦੀਆਂ ਖੁਸ਼ੀਆਂ ਲੋਕ ਮਨਾਉਂਦੇ। 26 ਦਸੰਬਰ ਅੱਧੀ ਰਾਤ ਨੂੰ ਗੀਤ ਖੁਸ਼ੀ ਦੇ ਗਾਉਂਦੇ। 26 ਦਸੰਬਰ ਅੱਧੀ ਰਾਤ ਨੂੰ ਗੀਤ ਖੁਸ਼ੀ ਦੇ ਗਾਉਂਦੇ, ਘਰ ਘਰ ਵਿੱਚ ਹੁਣ ਸਾਰੇ ਲੋਕੀ ਰੌਣਕ ਲਾਵਣ ਜੀ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ ਜੀ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ ਜੀ। ਯਿਸੂ ਖੁਸ਼ੀਆਂ ਲੈ ਕੇ ਆਇਆ, ਡੇਰਾ ਧਰਤੀ ਦੇ ਵਿੱਚ ਲਾਇਆ। ਯਿਸੂ ਖੁਸ਼ੀਆਂ ਲੈ ਕੇ ਡੇਰਾ ਧਰਤੀ ਦੇ ਵਿੱਚ ਲਾਇਆ। ਰੱਬ ਨੇ ਚੰਗਾ ਕਰਮ ਕਮਾਇਆ, ਵੱਜਦੇ ਢੋਲ ਨਗਾਰੇ ਜੀ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ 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 ਜੀ। ਯਿਸੂ ਖੁਸ਼ੀਆਂ ਲੈ ਕੇ ਆਇਆ, ਡੇਰਾ ਧਰਤੀ ਦੇ ਵਿੱਚ ਲਾਇਆ। ਯਿਸੂ ਖੁਸ਼ੀਆਂ ਲੈ ਕੇ ਰੱਬ ਨੇ ਚੰਗਾ ਕਰਮ ਕਮਾਇਆ, ਵੱਜਦੇ ਢੋਲ ਨਗਾਰੇ ਜੀ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ ਜੀ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ ਜੀ। ਯਿਸੂ ਪੈਦਾ ਹੋਇਆ, ਖੁਸ਼ੀਆਂ ਕਰਦੇ ਸਾਰੇ ਜੀ।
ਹਾਂਜੀ ਸਰ, ਜੋ ਅੱਜ ਦਾ ਕ੍ਰਿਸਮਸ ਡੇ ਮਨਾਇਆ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦਾ ਜੋ ਕ੍ਰਿਸਮਸ ਡੇ ਮਨਾਇਆ ਜਾ ਰਿਹਾ, ਅਸੀਂ ਪੂਰੀ ਦੁਨੀਆ ਨੂੰ ਪ੍ਰਭੂ ਯਿਸੂ ਮਸੀਹ ਦੇ ਪ੍ਰੇਮ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਯਿਸੂ ਮਸੀਹ ਨੇ ਸਾਰੀ ਦੁਨੀਆ ਨਾਲ ਪਿਆਰ ਕੀਤਾ। ਖੁਦਾ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਹੈ ਕਿ ਰੱਬ ਨੇ ਸਾਰੀ ਦੁਨੀਆ ਨਾਲ ਪਿਆਰ ਕੀਤਾ ਔਰ ਉਸ ਨੇ ਆਪਣਾ ਇਕਲੌਤਾ ਪੁੱਤਰ ਧਰਤੀ ਦੇ ਉੱਤੇ ਦੇ ਦਿੱਤਾ ਤਾਂ ਜੋ ਸਾਰੇ ਜਣੇ ਅਸੀਂ ਉਹਦੇ ਦੁਆਰਾ ਸਦੀਪਕ ਜੀਵਨ ਪਾਈਏ।
ਆਪਣੇ ਸ਼ਹਿਰ ਕੋਟਕਪੂਰਾ ਦੇ ਵਿੱਚ ਕਿੰਨੀ ਥਾਈਂ ਇਹ ਕ੍ਰਿਸਮਸ ਦੇ ਡੇ ਦਾ ਤਿਉਹਾਰ ਮਨਾਇਆ ਜਾ ਰਿਹਾ?
ਆਪਣੇ ਸ਼ਹਿਰ ਕੋਟਕਪੂਰਾ ਦੇ ਵਿੱਚ 6-7 ਚਰਚ ਹੈ ਜਿਹੜੇ ਅਲੱਗ-ਅਲੱਗ ਥਾਵਾਂ ਤੇ ਆਪਣੇ ਆਪਣੇ ਚਰਚ ਦੇ ਵਿੱਚ ਕ੍ਰਿਸਮਸ ਡੇ ਨੂੰ ਮਨਾ ਰਹੇ ਆ। ਔਰ ਸਾਰੇ ਪੰਜਾਬ ਵਾਸੀਆਂ ਨੂੰ ਤੇ ਸਾਰੇ ਦੇਸ਼ ਵਾਸੀਆਂ ਨੂੰ, ਵਿਦੇਸ਼ ਵਾਸੀਆਂ ਨੂੰ, ਸਭ ਨੂੰ ਅਸੀਂ ਕ੍ਰਿਸਮਸ ਦੀਆਂ ਬਹੁਤ-ਬਹੁਤ ਮੁਬਾਰਕਾਂ ਦੇਣਾ ਚਾਹੁੰਦੇ ਹਾਂ। ਔਰ ਇਹ ਕ੍ਰਿਸਮਸ ਦਾ ਜਿਹੜਾ ਤਿਉਹਾਰ ਹੈ, ਪਵਿੱਤਰ ਤਿਉਹਾਰ ਹੈ, ਇਹ ਤੁਹਾਡੇ ਸਾਰਿਆਂ ਦੇ ਲਈ ਬਰਕਤਾਂ, ਅਸੀਸਾਂ ਅਤੇ ਸ਼ਾਂਤੀ ਲੈ ਕੇ ਆਵੇ। ਸਾਡੇ ਕਲਵਰੀ ਚਰਚ ਵੱਲੋਂ ਔਰ ਸਾਡੇ ਸਾਰੀ ਟੀਮ ਦੇ ਵੱਲੋਂ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਕ੍ਰਿਸਮਸ ਦੀਆਂ ਮੁਬਾਰਕਾਂ ਦੇਣਾ ਚਾਹੁੰਦੇ ਹਾਂ।
ਹੋਰ ਕੀ ਕਹਿਣਾ ਚਾਹੋਗੇ ਜੀ?
ਹਾਂਜੀ।
ਹੋਰ ਕੀ ਬੋਲਣਾ ਚਾਹੋਗੇ ਥੋੜ੍ਹਾ ਜਿਹਾ?
ਹੋਰ ਇਹੀ ਹੈ ਜੀ ਵੀ ਕਿ ਸਾਰੇ ਜਿਹੜੇ ਅਸੀਂ ਆਪਸੀ ਪਿਆਰ ਮੁਹੱਬਤ ਵਿੱਚ ਰਹੀਏ, ਸਭ ਧਰਮਾਂ ਦਾ ਸਤਿਕਾਰ ਕਰੀਏ, ਏਕਤਾ ਰੱਖੀਏ, ਪਿਆਰ ਬਣਾਏ ਰੱਖੀਏ। ਔਰ ਖਾਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਹੁੰਦੇ ਆ, ਫੁੱਟ ਪਾਉਂਦੇ ਆ, ਉਹਨਾਂ ਤੋਂ ਅਸੀਂ ਬਚ ਕੇ ਰਹੀਏ ਔਰ ਆਪਸੀ ਪਿਆਰ ਔਰ ਏਕਤਾ ਦੇ ਵਿੱਚ ਬਣੇ ਰਹੀਏ।
ਸਰ, ਪ੍ਰਭੂ ਯਿਸੂ ਦਾ ਮੁੱਖ ਸੰਦੇਸ਼ ਕੀ ਸੀ?
ਪ੍ਰਭੂ ਯਿਸੂ ਮਸੀਹ ਦਾ ਮੁੱਖ ਸੰਦੇਸ਼ ਕਿ ਆਪਦੇ ਸਤਾਉਣ ਵਾਲਿਆਂ ਲਈ ਪ੍ਰਾਰਥਨਾ ਕਰੋ ਤੇ ਆਪਦੇ ਦੁਸ਼ਮਣਾਂ ਨੂੰ ਪਿਆਰ ਕਰੋ ਤੇ ਆਪਦੇ ਗਵਾਂਢੀ ਨੂੰ ਆਪਣੇ ਜਿਹਾ ਪਿਆਰ ਕਰੋ।
ਤੁਸੀਂ ਦੇਖਿਆ ਕਿ ਅੱਜ ਕ੍ਰਿਸਮਿਸ ਡੇ ਤੇ ਸੰਗਮ ਪੈਲਸ ਕੋਟਕਪੂਰਾ ਦੇ ਵਿੱਚ ਕ੍ਰਿਸਮਿਸ ਡੇ ਮਨਾਇਆ ਗਿਆ ਔਰ ਪਾਸਟਰ ਸਾਹਿਬ ਨੇ ਸਾਰਿਆਂ ਨੂੰ ਰਲ ਮਿਲ ਕੇ ਰਹਿਣ ਦੀ ਅਪੀਲ ਕੀਤੀ। ਮੈਂ ਰਮੇਸ਼ ਗੱਬਾ, CHAND SAVERA, GABBA NEWS, KOTKAPURA, PUNJAB।